ਦੋਸਤੋ, ਆਚਾਰੀਆ ਚਾਣਕਯ ਬਹੁਤ ਵੱਡਾ ਵਿਦਵਾਨ ਰਿਹਾ ਆਪਣੇ ਦੇਸ਼ ਦਾ, ਸੰਸਕ੍ਰਿਤ ਦਾ, ਅਤੇ ਬਹੁਤ ਵੱਡੇ ਵੱਡੇ ਉਹਨੇ ਧਾਰਮਿਕ ਗ੍ਰੰਥ ਲਿਖੇ ਹੋਏ ਨੇ ਮਨੁੱਖਾ ਜ਼ਿੰਦਗੀ ਨੂੰ ਸੁਧਾਰਨ ਵਾਲੇ। ਅਤੇ ਆਜੋ ਆਪਾਂ ਉਹਦੀਆਂ ਵੀ ਕੁਝ ਸਤਰਾਂ ਪੜ੍ਹ ਕੇ ਤੁਹਾਨੂੰ ਸੁਣਾਉਂਦੇ ਹਾਂ, ਜਿਹਦੇ 'ਚ ਉਹ ਪੈਸੇ ਬਾਰੇ ਲਿਖਦਾ ਹੈ। ਕਹਿੰਦਾ, ਪੈਸਾ ਜਿਸ ਦੇ ਕੋਲ ਵੀ ਹੋਵੇ, ਉਹਦੇ ਬਹੁਤ ਸਾਰੇ ਦੋਸਤ ਆਪਣੇ ਆਪ ਹੀ ਬਣ ਜਾਂਦੇ ਨੇ। ਪੈਸਾ, ਕਹਿੰਦਾ, ਦੋਸਤੀ ਨੂੰ ਜਨਮ ਦਿੰਦਾ ਹੈ, ਪੈਸੇ ਤੋਂ ਹੀ ਰਿਸ਼ਤੇਦਾਰ ਬਣਦੇ ਨੇ। ਸੱਚੀ ਗੱਲ ਤਾਂ ਇਹ ਹੈ, ਕਹਿੰਦਾ, ਜਿਹੜਾ ਬੰਦਾ ਪੈਸੇ ਵਾਲਾ ਹੈ, ਉਸੇ ਨੂੰ ਹੀ ਅੱਜ ਕੱਲ੍ਹ ਮਨੁੱਖ ਮੰਨਿਆ ਜਾਂਦਾ ਹੈ। ਅਤੇ ਪੈਸੇ ਵਾਲੇ ਦੇ ਜਿੰਨੇ ਵੀ ਦੋਸ਼ ਹੁੰਦੇ ਨੇ, ਸਭ ਪੈਰਾਂ ਹੇਠਾਂ ਹੀ ਦੱਬੇ ਜਾਂਦੇ ਨੇ। ਅਤੇ ਕਹਿੰਦਾ ਵਿਦਵਾਨ ਲੋਕ ਵੀ ਪੈਸੇ ਵਾਲੇ ਦੇ ਆਲੇ ਦੁਆਲੇ ਹੀ ਚੱਕਰ ਕੱਟਦੇ ਨੇ ਅਤੇ।